ਬਹੁਤ ਸੋਹਣਾ ਲੱਗ ਰਿਹਾ।
ਬਹੁਤ ਸੋਹਣਾ ਮੌਸਮ ਆ।
ਬੱਦਲ ਉਧਰ ਆਊਗਾ ਲੱਗਦਾ ਫੇਰ। ਰਾਤ ਬੜੀ ਬਿਜਲੀ ਗੱਜਣਾ, ਬਹੁਤ ਗੱਜੀ ਬਿਜਲੀ, ਖੜਕਾ ਬੜਾ ਹੋਇਆ।
ਐ ਲੱਗਦਾ ਸੀ ਜਿਵੇਂ ਏਸੀ ਦੇ ਉੱਤੇ ਹੀ ਆਣ ਕੇ ਡਿੱਗ ਗਈ ਬਿਜਲੀ।
ਗਰਮੀ ਫੇਰ ਬਹੁਤ ਹੋ ਗਈ।
ਬਹੁਤ ਸੋਹਣਾ ਮੌਸਮ।
ਉਹ ਰੈੱਡ ਵਾਲੀ ਕੰਬਲੀ ਲੈ ਆਉਂਦੇ ਹਨਾ। ਬੱਦਲਾਂ 'ਚ ਹੋ ਗਿਆ। ਕਿੰਨਾ ਨੀਵਾਂ ਹੈ, ਵਿੱਚ ਨਹੀਂ ਆਇਆ ਇਹਦੇ। ਕਿੱਥੇ ਜਹਾਜ਼ ਸੀਗਾ। ਧੁੱਪ ਵੀ ਬਹੁਤ ਆ ਤੇ ਬੱਦਲ ਵੀ। ਨਾਲ ਨਾਲ ਆ ਸਾਰਾ ਸਮੁੰਦਰ, ਪਾਣੀ ਪਾਣੀ।
ਹਾਂ, ਏਡੀਆਂ ਮੋਟੀਆਂ ਪਾਈਪਾਂ 'ਚ ਪਾਣੀ ਹੋਊਗਾ ਖਰੇ।
ਪਾਣੀ ਲੰਘਦਾ, ਪਾਣੀ ਲੰਘਦਾ ਹੁੰਦਾ ਇਹਨਾਂ ਵਿੱਚ।
ਕਿਵੇਂ?
ਪਾਣੀ ਲੰਘਦਾ। ਜ਼ੂਮ ਕਰ, ਜ਼ੂਮ ਕਰ। ਉਹ ਤਾਂ ਪ੍ਰਾਈਵੇਟ ਕਰਦੀ ਹੈ ਨਾ?
ਹੂੰ।
ਉਹ ਤਾਂ ਪ੍ਰਾਈਵੇਟ ਕਰਦੀ ਹੈ ਨਾ?
ਉਹ ਪੁਲ ਦੇ ਉੱਤੋਂ ਦੀ ਲੰਘਣਾ। ਵਾਸੀਆਂ ਆਉਣ ਲੱਗ ਗਈਆਂ। ਚਾਹ ਜ਼ਿਆਦਾ ਸਵਖਤੇ ਦੀ ਪੀਤੀ ਹੈ। ਗੱਡੀ 'ਚ ਬੈਠੇ ਨੂੰ ਐਂ ਲੱਗਦਾ ਵੀ ਬਾਹਰ ਜਮਾਂ ਨਹੀਂ ਗਰਮੀ। ਸਮੁੰਦਰ ਸਮੁੰਦਰ ਸਾਰਾ। ਤਾਂ ਹੀ ਘੱਟ ਮਿਲਦੀ ਆ ਆਪਣੇ ਲੋਕਾਂ ਨੂੰ ਡਰਾਈਵਰੀ, ਆਪਣੇ ਲੋਕ ਭਜਾਉਂਦੇ ਜ਼ਿਆਦੇ ਆ ਬੱਸਾਂ ਵਾਲੇ। ਰੋਡ ਨੂੰ ਕੱਟੀ ਜਾਂਦੀ ਆ ਉਹ ਤੇ ਪੁਲ ਨਾ। ਹਮ। Viraaj ਦੀ ਮੰਮਾ ਰੈਡੀ ਹੋ ਕੇ ਅੱਜ ਬੜਾ ਚਾਅ ਨੂੰ ਕਿ ਮੈਂ ਗੁਰਦੁਆਰਾ ਸਾਹਿਬ ਜਾ ਰਹੀ ਇੰਨੇ ਟਾਈਮ ਬਾਅਦ। ਜਸਪ੍ਰੀਤ ਨੂੰ ਬਹੁਤ ਜ਼ਿਆਦਾ ਚਾਅ ਅੱਜ ਗੁਰਦੁਆਰਾ ਸਾਹਿਬ ਜਾ ਰਹੀ ਇੰਨੇ ਟਾਈਮ ਬਾਅਦ। ਲੱਗਦਾ ਛੇ ਮਹੀਨੇ ਛੇ ਮਹੀਨੇ ਹੋ ਗਏ ਹੋਣੇ ਹਨਾ।
ਛੇ ਮਿੰਟ ਤੋਂ ਉੱਪਰ ਹੋ ਗਿਆ।
ਹਮ।
ਜਿਹੜਾ ਸਾਰੀਆਂ ਨੀਂਦਾਂ ਲਾ ਲੈਣੀਆਂ ਗੱਡੀ 'ਚ।
ਕੋਲ ਹੀ ਆ ਗਿਆ। ਇੱਧਰ ਤਾਂ ਕੀ ਆ ਬਣਾ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ Viraaj ਸਿੰਘ ਨੂੰ ਲੈ ਕੇ। ਚਲੋ ਵਾਹਿਗੁਰੂ।
ਓ ਹੱਥ ਬੰਨ ਕਰੇ ਬੇਨਤੀ ਅੱਗੇ ਸਿਰਜਣਹਾਰ ਦੇ, ਹੱਥ ਬੰਨ ਕਰੇ ਬੇਨਤੀ ਅੱਗੇ ਸਿਰਜਣਹਾਰ ਦੇ।
ਮੈਂ ਅੰਦਰ ਸਭ ਕੋ ਬਾਹਰ ਹੁਕਮ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ। ਇਹਨੂੰ ਨਾ ਇੱਧਰ ਨੂੰ ਕਰਕੇ ਸਿਰ ਗੋਦੀ ਵਿੱਚ ਕਰ ਲਓ, ਨੀਵਾਂ ਹੋ ਜਾਊਗਾ ਸਿਰ। ਪੈਰ ਇੱਧਰ ਨੂੰ ਕਰ ਲਓ, ਹੋਰ ਇੱਧਰ ਨੂੰ, ਇਹਨਾਂ ਦੇ ਗੋਡੇ ਤੇ ਕਰ ਲਓ। ਹਾਂ, ਤੁਸੀਂ ਇਹ ਗੋਡਾ ਨੀਵਾਂ ਕਰ ਲਓ। ਹਾਂ, ਹੁਣ ਇਹਦਾ ਮੂੰਹ ਖੋਲ ਲਿਓ ਇਸ ਤਰ੍ਹਾਂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਖ ਤੇ ਪਏਗਾ ਸਾਫ।
ਅੱਛਾ, ਰੁਮਾਲ ਕੱਟ। ਵਾਹਿਗੁਰੂ ਜੀ।
ਇਸ ਤਰ੍ਹਾਂ ਕਰਕੇ ਬਣਾ ਲਓ ਘੁੱਟ ਕੇ, ਥੱਲੇ ਡੁੱਲੇ ਨਾ, ਠੀਕ ਹੈ?
ਵਾਹਿਗੁਰੂ ਜੀ।
ਛਕ ਲਓ।
ਵਾਹਿਗੁਰੂ ਜੀ।
ਹਾਂਜੀ, ਹੋ ਗਈ।
ਸਾਰਿਆਂ ਨੂੰ ਛਕਾਉਂਦੇ ਪਏ ਅੰਮ੍ਰਿਤ।
ਬਸ।